2 and 1।
ਵਿਆਹ ਕਰ ਦੇਣ ਲੱਗੇ ਆ, ਕਿਤੇ ਹੁੰਦਾ ਨਹੀਂ ਹੋਣਾ ਵਿਆਹ ਕਿਤੇ, ਤਾਹੋਂ ਝੱਟ ਕਰ ਦੇਣ ਲੱਗੇ ਆ। ਕਿਤੇ ਚੰਗਾ ਵਿਆਹ ਕਰਦੇ ਕਿਤੇ, ਮੈਂ ਵੀ ਸੱਜ ਧੱਜ ਕੇ ਜਾਂਦਾ ਉੱਥੇ।
ਸੱਜ ਧੱਜ ਕੇ ਤੁਹਾਡਾ ਲਹਿੰਗਾ ਪਾਉਣਾ।
ਮੈਂ ਯਾਰ ਗੱਲ ਅੱਜ ਸਾਡਾ ਸਿੱਧੇ ਸੀਨ ਹੋਈ ਜਾਂਦੇ ਹਰਨ।
ਮੈਂ ਵੀ ਕਿਤੇ ਲਹਿੰਗਾ ਪਾ ਕੇ
ਦੁਬਾਰਾ ਦੁਬਾਰਾ। 1।
ਵਿਆਹ ਕਰ ਲੱਗੇ ਆ ਕਿਤੇ।
1।
ਉਹਨਾਂ ਨੂੰ ਲੋੜ ਹੀ ਪਿੰਦਰ ਨੂੰ, ਸੰਦੀਪ ਨੂੰ ਆਖਣਾ ਸੀ।
1।
ਪੁੱਤ, ਮੈਂ ਇਹਨਾਂ ਨੂੰ ਕਿਹਾ ਸੀ ਜਦੋਂ ਚੁੱਕਣ ਲੱਗੇ ਸੀ ਵੀ ਆਪਣੇ ਸਿਰ ਤੇ ਚੁੱਕਿਓ, ਮੈਨੂੰ ਮੁੜ ਕੇ ਮੈਨੂੰ ਨਾ ਕਿਹੋ ਵੀ ਪੈਸੇ ਲਾ ਕੇ ਦੇ ਲਾ ਦੇ।
ਨਹੀਂ
ਮੁੜ ਗੱਲ ਸੁਣ।
ਐਂਡ 1।
ਪੁੱਤ, ਮੈਂ ਝੋਨੇ ਦਾ ਲੱਖ ਤੁਸੀਂ ਉਧਰ ਦੇਓਗੇ ਹੈਂ, ਤੇ ਮੁੜ ਕੇ ਬਚਣਾ ਕੀ ਹੈ? ਕਿੰਨਾ ਮੁੜ ਕੇ ਝੋਨਾ ਵੀ ਲਾਉਣਾ, ਸਾਰਾ ਕੁਛ ਹੀ ਕਰਨਾ ਟਿਕਾਣੇ।
2 ਸਾਲ ਵਰਤੀਏ, ਅਸੀਂ ਵਿਆਜ ਦੇਣਾ, ਤੈਨੂੰ ਕਾਹਦੀ ਟੈਨਸ਼ਨ ਪਈ ਆ?
ਪੁੱਤ, ਵਿਆਜ ਨਹੀਂ ਉੱਠਣ ਦਿੰਦਾ ਹੁੰਦਾ।
ਤੁਹਾਡੇ ਨਹੀਂ ਆਉਣਾ, ਤੁਹਾਡੇ
ਮੈਂ ਤਾਂ ਨਾ ਵੀ ਹਵੇਲੀ ਆਇਆ ਤੇ ਮੀਂਹ
ਉਹ ਲੱਭਣ ਤਾਂ ਡਿਆ ਨਹੀਂ ਆ।
ਪੱਠੇ ਪਾਉਣ ਆਇਆ ਸੀ ਉਹਦੇ।
ਸਮਾਨ ਲੈਣ ਜਾਣਾ ਆਪਾਂ।
ਓਏ ਐਵੇਂ ਇੰਨਾ ਮਗਰ ਨਾ ਲੱਗਿਆ ਕਰ ਉਹਦੇ, ਚੰਗਾ।
ਉਹ ਤੂੰ ਵੀ ਤੇ ਮਗਰ ਹੀ ਲੱਗਾ ਸੀ।
ਤੇ ਮੈਂ ਤੈਨੂੰ ਕਿਹਾ ਵਾ ਪੈਸੇ ਕਢਾਉਣ ਵਾਲਾ?
ਜੇ ਪੈਸੇ ਕਢਾਉਣ ਲਾਉਣੀ ਕਿਹਾ ਨਹੀਂ ਇਹ।
1।
ਉਹ ਮੈਨੂੰ ਤਾਂ ਤੂੰ ਬੜੀ ਛੇਤੀ ਕਹਿਤਾ ਵਾ ਵੀ ਜਨਾਨੀ
ਹੱਸ ਗਏ।
ਉਹ ਮੈਨੂੰ ਤਾਂ ਬੜੀ ਛੇਤੀ ਕਹਿਤਾ ਤੂੰ ਵੀ ਜਨਾਨੀ ਥੱਲੇ ਲੱਗਾ ਵਾ। ਓਏ ਆਪ ਤੇ ਇਹਨੇ ਫਾਹੇ ਲੱਗਣਾ, ਮੈਨੂੰ ਵੀ ਲਾਇਆ ਮੀਂਹ ਦੇ ਵਿੱਚ।
ਉਹ ਆਈਗਾ ਮਗਰ, ਆਈਗਾ ਮਗਰ, ਆਈਗਾ, ਆਈਗਾ ਮਗਰ, ਆਈਗਾ ਮਗਰ।
1।
ਆਪ ਤਾਂ ਤੂੰ ਫਾਹੇ ਲੱਗਣਾ, ਮੈਨੂੰ ਵੀ ਲਾਇਆ ਵਾ।
ਉਹ ਆ ਜਾ ਅਗਾਂਹ।
ਅੱਛਾ ਉਹ ਯਾਰ, ਇੱਕ ਮਿੰਟ।
ਇਹ ਹੁਣੇ ਹੀ ਉਹ ਚੀਜ਼ ਲੈਣੀ, ਮੈਨੂੰ ਜਿੱਥੋਂ ਮਰਜ਼ੀ ਲੈ ਕੇ ਦਿਓ।
ਯਾਰ।
ਪਰ ਇਹ ਮੁੰਡਿਆਂ ਨੂੰ ਸਮਝਾਉਣਾ ਚਾਹੀਦਾ ਵਾ।
ਐਂਡ 1।
ਮੁੰਡੇ ਮਾੜਾ।
ਕਿਤੇ ਕਰੇ ਬੰਦਾ 1। ਕੰਮ ਨਾ ਕਰਾਂ ਇਹਨਾਂ ਦੇ ਚਾਚੇ ਨੂੰ ਫੋਨ ਕਰਦਾ, ਸੋਨੂ ਨੂੰ, ਉਹਨੂੰ ਕਹਿਣਾ।
ਸਬਜ਼ੀ ਚੰਗੀ ਤਰ੍ਹਾਂ ਹੀ ਇੱਕ ਤੇ ਜੀ ਕਰਦਾ ਵਾ ਬਣਾ ਕੇ ਨਾ ਸਬਜ਼ੀ ਵਿੱਚ ਮਾਸਾ ਕੁ ਜ਼ਹਿਰ ਪਾ ਦਾਂ। ਚੱਲ ਇਹ।
ਹਾਂਜੀ।
ਇੱਥੋਂ ਦੀ ਨਿੱਕੀ ਨਿੱਕੀ ਗੱਲ ਨਾ ਪੁੱਤ ਉੱਥੇ ਪਹੁੰਚਾਇਆ ਕਰ। ਮੈਂ ਸੰਦੀਪ ਨੂੰ ਵੀ ਬੜਾ ਸਮਝਾਇਆ ਵਾ ਤੇ ਤੇਰੀ ਮਾਮੀ ਮਾਮੀ ਕੀ ਸੋਚੂਗਾ ਉਹ?
ਨਹੀਂ ਡੈਡੀ ਜੀ, ਮੇਰਾ ਕਿਹੜਾ ਦਿਲ ਕਰਦਾ ਆ।
1 1।
ਨਹੀਂ ਡੈਡੀ ਜੀ, ਮੇਰਾ ਕਿਹੜਾ ਦਿਲ ਕਰਦਾ ਆ ਕਿ ਆਪਣੇ ਵੀਰ ਜੀ ਇਦਾਂ ਦੀਆਂ ਹੋ ਜਾਂਦੀਆਂ ਵਾ ਤੇ ਫਿਰ ਮੈਂ ਪਿੰਡ ਹੀ ਦੱਸਣਾ ਵਾ। ਹੋਰ ਦੱਸੋ ਕੀ ਕਰਾਂ?
ਮੇਰੀ ਗੱਲ ਸੁਣ ਪੁੱਤ, ਮੈਂ ਤੇ ਸੰਦੀਪ ਨੂੰ ਲੈ ਲਾ ਹੁਣ।
ਸੰਦੇ ਨੂੰ।
ਤੜਾ ਨੂੰ ਲੱਗੀ ਆਰੇ ਲੱਗੀ ਸੀ ਉਹ। ਆਪੇ ਉਹਦੇ ਕੋਲ ਦੀ ਰਹਿਣਾ ਸੀ ਯਾਰ, ਤੂੰ ਐਵੇਂ।
1।
ਡੈਡੀ ਜੀ, ਮੇਰਾ ਕਿਹੜਾ ਦਿਲ ਕਰਦਾ ਵਾ, ਬੜਾ ਫਰਕ ਪੈ ਗਿਆ ਆ। ਇੰਨੇ ਪਿਆਰ ਨਾਲ ਗੱਲਬਾਤ ਕਰਦੇ ਆ ਨਾ। ਚਲੋ ਮੈਂ ਤੇ ਕਹਿੰਦੀ ਆ ਇਦਾਂ ਹੀ ਮੇਰੇ ਨਾਲ ਰਹਿਣ ਨਾ, ਹੋਰ ਮੈਨੂੰ ਕੁਝ ਨਹੀਂ ਚਾਹੀਦਾ ਹੈਗਾ।
ਜੇ ਬਾਈ ਚਾਂਸ
1।
ਕੋਈ ਗੱਲ ਨਹੀਂ ਪੁੱਤ, ਜੇ ਕੋਈ ਗੱਲਬਾਤ ਹੋ ਜਾਂਦੀ ਹੁੰਦੀ ਹੈ ਨਾ, ਤੂੰ ਮੈਨੂੰ ਦੱਸਿਆ ਕਰ, ਠੀਕ ਆ ਨਾ? ਤੇ ਮੈਂ ਆਪੇ ਸਮਝਾ ਲਿਆ ਕਰੂੰਗਾ ਇਹਨਾਂ ਨੂੰ।
ਹਾਂਜੀ ਹਾਂਜੀ, ਨਹੀਂ ਕੋਈ ਗੱਲ ਨਹੀਂ ਡੈਡੀ ਜੀ, ਜਿਹੜੀ ਵੀ ਕੋਈ ਗੱਲ ਹੋਊਗੀ ਨਾ ਤੁਹਾਨੂੰ ਹੀ ਦੱਸੂਗੀ।
1।
ਪੁੱਤ, ਜਿਹੜੀ ਵੀ ਗੱਲ ਘਰ ਦੇ ਵਿੱਚ ਹੁੰਦੀ ਹੈ ਨਾ, ਤੂੰ ਮੈਨੂੰ ਦੱਸਿਆ ਕਰਨੀ ਆ, ਠੀਕ ਆ ਨਾ?
ਹਾਂਜੀ ਠੀਕ ਹੈ ਡੈਡੀ।
ਲੈ ਲਾ।
ਗੱਲ ਦੱਸਾਂ ਇੱਕ?
ਹਾਂਜੀ।
ਗੱਲ ਏਦਾਂ ਵਾ ਵੀ ਉਹ ਰਣਜੀਤ ਭਾਜੀ ਵੀ ਨਾ ਆਏ ਸੀ ਇੱਥੇ ਇੱਕ ਦਿਨ।
ਉਹਨਾਂ ਨੇ ਦੱਸਣਾ।
ਇੱਥੇ ਨਹੀਂ, ਮੈਂ ਕਹਿਣਾ ਵਾ ਮੈਂ।
ਅੱਛਾ।
2 1।
ਚੱਲ ਕੋਈ ਗੱਲ ਨਹੀਂ ਬਹੂ।
ਜਦੋਂ ਦਾ ਪ੍ਰਾਹੁਣਾ ਗਿਆ ਵਾ ਨਾ, ਮੁੜ ਕੇ ਉਹਨੇ ਫੇਰਾ ਨਹੀਂ ਮਾਰਿਆ। ਰਹਿੰਦੀ ਖੁੰਦੀ ਕੁਸਾ ਵੜ ਵੜ ਕੇ ਖਾਈ ਜਾਣ ਡਿਆ ਵਾ।
ਕੁਸਰ ਉਹ ਤੂੰ ਫਿਕਰ ਨਾ ਕਰ, ਉਹਦਾ ਮੈਂ ਸਾਰਾ ਹੀ ਪ੍ਰਬੰਧ ਕੀਤਾ ਵਾ। ਉਸ ਵਾਲਾ ਇੱਥੇ ਬਹਿ ਕੇ ਗਿਆ ਸੀ, ਕੀ ਮੁੱਲ ਪਾਇਆ ਇਹਨੇ?
ਅੱਜ ਕੱਲ ਨਾ ਲੋਕੀ ਨਮਕ ਹਰਾਮ ਆ, ਸੁਣੀ ਨਾ ਮੇਰੀ ਅੜੀਏ।
ਇਹੋ ਕੰਮ ਤੇ ਉਹ ਲੱਭਦਾ ਸੀ।
ਕੋਈ ਗੱਲ ਨਹੀਂ, ਹੁਣ ਨਹੀਂ ਇਹ ਕੰਮ ਹੁੰਦੇ।
ਜਦੋਂ ਵੀ
ਗੱਲਾਂ ਬਾਤਾਂ ਕਹਿਣ ਤਾਂ ਡਏ ਜੇ, ਹੋਰ ਕਿੱਦਾਂ ਕਹਿਣਾ? ਸਿੱਧਾ ਸਿੱਧਾ ਨਹੀਂ ਕਿਹਾ ਤੇ।
ਬਾਤੀ ਕਹਿਣ ਡਿਆ ਤੈਨੂੰ ਬਹੁਤ।
2 1।
ਰਮਨ, ਤੂੰ ਹੈ ਨਹੀਂ ਮਾੜੀ, ਪਰ ਬਣ ਚੱਲ ਦੁਬਾਰਾ।
2 1।
ਰਮਨ, ਤੂੰ ਹੈ ਨਹੀਂ ਮਾੜੀ।
2 1।
ਤੂੰ ਏਦਾਂ ਕਰ, ਪਹਿਲਾਂ ਸੰਦੀਪ ਨਾਲ ਕਰ ਗੱਲ। ਨਹੀਂ, ਦੁਬਾਰਾ ਕਰ।
2 1।
ਤੂੰ ਏਦਾਂ ਕਰ, ਸੰਦੀਪ ਨਾਲ ਗੱਲ ਕਰ।
ਚਲੋ।
2 1।
ਕਰੋ ਹੁਣ। 1।
ਮੇਰਾ ਨਾ ਤੁਹਾਡੇ ਨਾਲ ਕੋਈ ਰਿਸ਼ਤਾ ਨਹੀਂ ਹੈਗਾ, ਠੀਕ ਹੈ ਨਾ? ਸਾਰਾ ਟੱਬਰ ਲਾਲਚੀਆਂ ਦਾ ਹੈਗਾ ਤੁਸੀਂ।
ਤੂੰ ਵੀ ਮੇਰੀ ਗੱਲ ਸੁਣਦੀ ਨਹੀਂਗੀ, ਤੈਨੂੰ ਵੀ ਬਥੇਰਾ ਸਮਝਾਉਂਦੀ ਆ ਵੀ ਜੇ ਫੋਨ ਆਉਂਦਾ ਹੁੰਦਾ ਤਾਂ ਪਿਆਰ ਨਾਲ ਗੱਲ ਕਰਿਆ ਕਰ।
ਤੇ ਮੰਮੀ ਤੁਸੀਂ ਹੁੰਦੀ ਆ, ਉਹ ਵੀ ਗੁੱਸਾ ਮੇਰੇ ਤੇ। ਮੈਂ ਵਾਧੂ ਆਈ ਆ ਘਰ 'ਚ? ਕੋਈ ਪਿਆਰ ਦੀ ਗੱਲ ਨਹੀਂ ਕਰਨੀ ਹੁੰਦੀ ਉਹਨਾਂ ਨੇ, ਅੱਗੇ ਪੈਂਦੇ ਉੱਡ ਉੱਡ ਕੇ। ਕੋਈ ਗੱਲ ਨਹੀਂ ਮੇਰੇ ਕੋਲ।
ਕਰ ਹੋਏ ਦੀ ਪ੍ਰਾਹੁਣੇ ਨੂੰ, ਉਹ ਆਣ ਕੇ ਲੈ ਜੇ ਤੈਨੂੰ, ਫੇਰ ਤੂੰ ਜਾਣ ਨੂੰ ਤਿਆਰ ਵਾਂ ਜਾਂ ਉਹ ਇੱਥੇ ਆਣ ਕੇ ਰਹਿਣ ਲੱਗ ਪਏ?
ਮੰਮੀ, ਜੇ ਉਹ ਮੈਨੂੰ ਲੈਣ ਆ ਜਾਣ ਨਾ, ਫਿਰ ਮੈਂ ਚੱਲ ਜੂੰਗੀ। ਜੇ ਕਹੋ ਕਹੋ। ਮੰਮੀ, ਜੇ ਤੁਸੀਂ ਕਹੋ ਕਿ ਉਹ ਲੈਣ ਆ ਜਾਣ, ਫਿਰ ਮੈਂ ਚੱਲ ਜੂੰਗੀ। ਨਹੀਂ।
1।
ਮੰਮੀ, ਜੇ ਉਹ ਮੈਨੂੰ ਲੈਣ ਆ ਜਾਣ ਨਾ, ਫਿਰ ਮੈਂ ਚੱਲ ਜੂੰਗੀ।
ਹਾਂਜੀ।
ਇੱਥੋਂ ਦੀ ਨਿੱਕੀ ਨਿੱਕੀ ਗੱਲ ਨਾ ਪੁੱਤ ਉੱਥੇ ਪਹੁੰਚਾਇਆ ਕਰ। ਮੈਂ ਸੰਦੀਪ ਨੂੰ ਵੀ ਬੜਾ ਸਮਝਾਇਆ ਵਾ ਤੇ ਤੇਰੀ ਮਾਮੀ ਮਾਮੀ ਕੀ ਸੋਚੂਗਾ ਉਹ?
ਨਹੀਂ ਡੈਡੀ ਜੀ, ਮੇਰਾ ਕਿਹੜਾ ਦਿਲ ਕਰਦਾ ਆ।
1 1।
ਨਹੀਂ ਡੈਡੀ ਜੀ, ਮੇਰਾ ਕਿਹੜਾ ਦਿਲ ਕਰਦਾ ਆ ਕਿ ਆਪਣੇ ਵੀਰ ਜੀ ਇਦਾਂ ਦੀਆਂ ਹੋ ਜਾਂਦੀਆਂ ਵਾ ਤੇ ਫਿਰ ਮੈਂ ਪਿੰਡ ਹੀ ਦੱਸਣਾ ਵਾ। ਹੋਰ ਦੱਸੋ ਕੀ ਕਰਾਂ?
ਮੇਰੀ ਗੱਲ ਸੁਣ ਪੁੱਤ, ਮੈਂ ਤੇ ਸੰਦੀਪ ਨੂੰ ਲੈ ਲਾ ਹੁਣ।
ਸੰਦੇ ਨੂੰ।
2 and 1।
ਵਿਆਹ ਕਰ ਦੇਣ ਲੱਗੇ ਆ, ਕਿਤੇ ਹੁੰਦਾ ਨਹੀਂ ਹੋਣਾ ਵਿਆਹ ਕਿਤੇ, ਤਾਹੋਂ ਝੱਟ ਕਰ ਦੇਣ ਲੱਗੇ ਆ। ਕਿਤੇ ਚੰਗਾ ਵਿਆਹ ਕਰਦੇ, ਕਿਤੇ ਮੈਂ ਵੀ ਸੱਜ ਸੱਜ ਕੇ ਜਾਂਦਾ ਹੁੰਦੇ।
ਸੱਚ ਦੱਸ ਕੇ ਤੁਹਾਡਾ ਲਹਿੰਗਾ ਹੋਣਾ।
ਮੈਂ ਯਾਰ ਗੱਲ ਅੱਜ ਸਾਡਾ ਸਿੱਧੇ ਸੀਨ ਹੋਈ ਜਾਂਦੇ ਹਰਨ।
ਮੈਂ ਵੀ ਕਿਤੇ ਲਹਿੰਗਾ ਪਾ ਕੇ
ਦੁਬਾਰਾ ਦੁਬਾਰਾ। 1।
ਵਿਆਹ ਕਰ ਲੱਗੇ ਆ ਕਿਤੇ।
1।
ਉਹਨਾਂ ਨੂੰ ਲੋੜ ਹੀ ਪਿੰਦਰ ਨੂੰ, ਸੰਦੀਪ ਨੂੰ ਆਖਣਾ।
1।
ਪੁੱਤ, ਮੈਂ ਇਹਨਾਂ ਨੂੰ ਕਿਹਾ ਸੀ ਜਦੋਂ ਚੁੱਕਣ ਲੱਗੇ ਸੀ ਵੀ ਆਪਣੇ ਸਿਰ ਤੇ ਚੁੱਕਿਓ, ਮੈਨੂੰ ਮੁੜ ਕੇ ਮੈਨੂੰ ਨਾ ਕਿਉ ਵੀ ਪੈਸੇ ਲਾ ਕੇ ਦੇ ਲਾ ਦੇ। ਮੁੜ ਗੱਲ ਸੁਣ।
ਐਂਡ 1।
ਪੁੱਤ, ਮੈਂ ਝੋਨੇ ਦਾ ਲੱਖ ਤੁਸੀਂ ਉਧਰ ਦੇਓਗੇ ਹੈ ਤੇ ਮੁੜ ਕੇ ਬਚਣਾ ਕੀ ਹੈ? ਕਿੰਨਾ ਮੁੜ ਕੇ ਝੋਨਾ ਵੀ ਲਾਉਣਾ, ਸਾਰਾ ਕੁਝ ਹੀ ਕਰਨਾ ਟਿਕਾਣੇ।
2 ਸਾਲ ਵਰਤੀਏ, ਅਸੀਂ ਵਿਆਜ ਦੇਣਾ, ਤੈਨੂੰ ਕਾਹਦੀ ਟੈਨਸ਼ਨ ਪਈ ਆ?
ਪੁੱਤ, ਵਿਆਜ ਨਹੀਂ ਉੱਠਣ ਦਿੰਦਾ ਹੁੰਦਾ।
ਤੁਹਾਡਾ ਨਹੀਂ ਆਉਣਾ, ਤੁਹਾਡਾ ਨਹੀਂ।
ਮੈਂ ਤਾਂ ਨਾ ਵੀ ਹਵੇਲੀ ਆਇਆ ਤੇ ਮੀਂਹ
ਉਹ ਲੱਭਣ ਤਾਂ ਡਿਆ ਨਹੀਂ ਆ।
ਪੱਠੇ ਪਾਉਣ ਆਇਆ ਸੀ ਉਹਦੇ।
ਸਮਾਨ ਲੈਣ ਜਾਣਾ ਆਪਾਂ।
ਓਏ ਐਵੇਂ ਇੰਨਾ ਮਗਰ ਨਾ ਲੱਗਿਆ ਕਰ ਉਹਦੇ, ਚੰਗਾ।
ਉਹ ਤੂੰ ਵੀ ਤੇ ਮਗਰ ਹੀ ਲੱਗਾ ਸੀ।
ਤੇ ਮੈਂ ਤੈਨੂੰ ਕਿਹਾ ਵਾ ਪੈਸੇ ਕਢਾਉਣ ਲਾ?
ਜੇ ਪੈਸੇ ਨੂੰ ਲਾਉਣੀ ਕਿਹਾ ਨਹੀਂ ਇਹ।
1।
ਉਹ ਮੈਨੂੰ ਤਾਂ ਤੂੰ ਬੜੀ ਛੇਤੀ ਕਹਿਤਾ ਵਾ ਵੀ ਜਨਾਨੀ ਉਹ ਹੱਸ ਉਹ ਮੈਨੂੰ ਤਾਂ ਬੜੀ ਛੇਤੀ ਕਹਿਤਾ ਤੂੰ ਵੀ ਜਨਾਨੀ ਥੱਲੇ ਲੱਗਾ ਵਾ।
ਹੱਸ ਗਏ।
ਓਏ ਆਪ ਤੇ ਇਹਨੇ ਫਾਹੇ ਲੱਗਣਾ, ਮੈਨੂੰ ਵੀ ਲਾਇਆ ਮੀਂਹ ਦੇ ਵਿੱਚ।
ਉਹ ਆਈਗਾ ਮਗਰ, ਆਈਗਾ ਮਗਰ, ਆਈਗਾ, ਆਈਗਾ ਮਗਰ, ਆਈਗਾ ਮਗਰ।
1।
ਆਪ ਤਾਂ ਤੂੰ ਫਾਹੇ ਲੱਗਣਾ, ਮੈਨੂੰ ਵੀ ਲਾਇਆ ਵਾ।
ਉਹ ਆ ਜਾ ਅਗਾਂਹ।
ਅੱਛਾ, ਉਹ ਯਾਰ ਇੱਕ ਮਿੰਟ।
ਇਹ ਹੁਣੇ ਹੀ ਉਹ ਚੀਜ਼ ਲੈਣੀ, ਮੈਨੂੰ ਜਿੱਥੋਂ ਮਰਜ਼ੀ ਲੈ ਕੇ ਦਿਓ।
ਯਾਰ।
ਪਰ ਇਹ ਮੁੰਡਿਆਂ ਨੂੰ ਸਮਝਾਉਣਾ ਚਾਹੀਦਾ ਵਾ।
ਐਂਡ 1।
ਮੁੰਡੇ ਮਾੜਾ।
ਕਿਤੇ ਕਰੇ ਬੰਦਾ 1। ਕੰਮ ਨਾ ਕਰਾਂ ਇਹਨਾਂ ਦੇ ਚਾਚੇ ਨੂੰ ਫੋਨ ਕਰਦਾ ਸੋਨੂ ਨੂੰ, ਉਹਨੂੰ ਕਹਿਣਾ।
ਸਬਜ਼ੀ ਚੰਗੀ ਤਰ੍ਹਾਂ ਹੀ ਇੱਕ ਤੇ ਜੀ ਕਰਦਾ ਵਾ ਬਣਾ ਕੇ ਨਾ ਸਬਜ਼ੀ ਵਿੱਚ ਮਾਸਾ ਕੁ ਜ਼ਹਿਰ ਪਾ ਦਾਂ। ਚੱਲ ਇਹ।